ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਸ੍ਰੀ ਫਤਹਿਗੜ੍ਹ ਸਾਹਿਬ ਮੱਥਾ ਟੇਕਣ ਤੇ ਮੈਂ ਕਿਹਾ ਅੱਜ ਵਲੌਗ ਬਣਾ ਲਈਏ। ਬਹੁਤ ਦਿਨ ਹੋ ਗਏ ਵਲੌਗ ਨਹੀਂ ਸ਼ੁਰੂ ਕੀਤਾ ਤੇ 2-2.5 ਮਹੀਨੇ ਹੋ ਗਏ ਵਲੌਗ ਪਾਇਆ ਹੀ ਨਹੀਂ ਹੈਗਾ। ਥੋੜ੍ਹੇ ਬਿਜ਼ੀ ਚੱਲਦੇ ਸੀਗੇ, ਹੁਣ ਵਲੌਗ ਪਾਇਆ ਕਰਾਂਗੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਜਾ ਕੇ ਆਪਾਂ ਰਸਤੇ 'ਚ। ਲਓ ਜੀ, ਰੁਮਾਲਾ ਸਾਹਿਬ ਚੇਂਜ ਹੋ ਰਿਹਾ ਉੱਪਰ। ਸ੍ਰੀ ਫਤਹਿਗੜ੍ਹ ਸਾਹਿਬ ਪਹੁੰਚ ਗਏ ਸੀ।
ਮਨ ਮੈਂ ਦ੍ਰਿੜੀਐ ਸਾਚ। ਵੇਖਣਾ, ਸੁਣਨ, ਕੰਨਾਂ ਦੇ ਨਾਲ ਸੁਣਨਾ, ਸੁਣਾਵਣਾ, ਮੁਖ ਤੋਂ ਬੋਲ ਕਰਕੇ ਸੁਣਾਉਣਾ। ਹੁਣ ਜਿਹੜੇ ਪਰਮੇਸ਼ਰ ਵਾਹਿਗੁਰੂ ਜੀ ਦੇ ਪਿਆਰੇ ਨੇ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਪਰਮਾਤਮਾ ਦੇ ਸਰੂਪ ਨੂੰ ਵੇਖਦੇ ਨੇ ਤੇ ਪਵਿੱਤਰ ਬਾਣੀ ਦੇ ਵਿੱਚੋਂ ਪਰਮੇਸ਼ਰ ਵਾਹਿਗੁਰੂ ਦੀ ਉਪਮਾ ਨੂੰ ਸਰਵਣ ਕਰਦੇ ਨੇ। ਤੇ ਜਦੋਂ ਮੁਖ ਤੋਂ ਬੋਲਦੇ ਨੇ, ਫਿਰ ਉਹ ਬੋਲ ਕੇ ਪਰਮੇਸ਼ਰ ਵਾਹਿਗੁਰੂ ਜੀ ਦੀ ਉਪਮਾ ਨੂੰ ਸੁਣਾਉਣਾ ਕਰਦੇ ਨੇ। ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਨਾ, ਉਹ ਹਰ ਵੇਲੇ ਜਦੋਂ
ਮੱਥਾ ਟੇਕ ਕੇ ਆ ਗਏ ਸੀਗੇ ਬਾਹਰ, ਠੰਡੇ ਬੁਰਜ 'ਚ ਵੀ ਟੇਕ ਆਏ। ਕਿਉਂ ਗੁਰੂ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ YouTube family ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਕਰਤਾ ਬਲੌਗ ਸ਼ੁਰੂ ਤੇ ਫਾਦਰ ਸਾਹਿਬ ਗਏ। ਅੱਖਾਂ ਬਾਹਰ ਕਰਕੇ। ਫਤਿਹਗੜ੍ਹ ਸਾਹਿਬ ਪਹੁੰਚ ਗਏ। ਮੀਂਹ ਬਹੁਤ ਜ਼ਿਆਦਾ ਪਿਆ ਹੋਇਆ ਵਾ ਤੇ ਬਸ ਇੱਧਰ ਨੂੰ ਮੁੜਨ ਲੱਗੇ ਆ ਹੁਣ ਅਸੀਂ। ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ। ਆਪਾਂ ਪਹੁੰਚਣ ਵਾਲੇ ਆ ਬਸ ਗੁਰਦੁਆਰਾ ਸਾਹਿਬ। ਰਸਤੇ ਦੇ ਵਿੱਚ ਆਪਾਂ ਨੂੰ ਮੀਂਹ ਮਿਲਿਆ ਫਤਿਹਗੜ੍ਹ ਸਾਹਿਬ। ਐਨ ਓਕੇ ਰਿਪੋਰਟ ਆ ਕੰਮ। ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਆਪਾਂ ਪਹੁੰਚ ਗਏ ਸ੍ਰੀ ਫਤਿਹਗੜ੍ਹ ਸਾਹਿਬ। ਮਿਲਦੇ ਆ ਤੁਹਾਨੂੰ ਆਪਾਂ ਅੰਦਰ ਜਾ ਕੇ।
ਮੀਂਹ ਬਹੁਤ ਪਿਆ ਹੋਇਆ ਉਰੇ ਹਨਾ, ਮੀਂਹ ਦੀ ਪੂਰੀ ਝੁੱਟੀ ਲੱਗੀ ਹੋਈ ਆ ਪੂਰੀ, ਐਨ ਖੁਸ਼ ਹੋ ਕੇ ਮੀਂਹ ਪਿਆ ਹੋਇਆ। ਲਓ ਜੀ, ਪਹੁੰਚ ਚੱਲੇ ਫਤਿਹਗੜ੍ਹ ਸਾਹਿਬ। ਲਓ ਜੀ, ਮੀਂਹ ਪਿਆ ਫੁੱਲ, ਪੂਰਾ ਰੱਜ ਕੇ ਮੀਂਹ ਪਿਆ ਯਾਰ, ਰੱਜ ਕੇ। ਲਓ ਜੀ, ਪ੍ਰਸ਼ਾਦਾ ਵੀ ਛਕਿਆ ਦਾ ਤੇ ਦਰਬਾਰ ਸਾਹਿਬ 'ਚ ਮੱਥਾ ਵੀ ਟੇਕ ਲਿਆ। ਹੁਣ ਚੱਲੇ ਆਪਾਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਉੱਥੋਂ ਫਿਰ ਚੱਲਦੇ ਪਾਵਾਂ ਘਰ ਨੂੰ। ਮੀਂਹ ਵਧੀਆ ਝੱਟ ਲਾ ਗਿਆ, ਟਾਈਮ ਨਾਲ ਅਸੀਂ ਪਹੁੰਚ ਗਏ ਸੀਗੇ। ਜੇ ਕਿਤੇ ਲੇਟ ਪਹੁੰਚਦੇ ਫਿਰ ਅਸੀਂ ਮੀਂਹ 'ਚ ਭਿੱਜ ਜਾਣਾ ਸੀਗਾ। ਬਹੁਤ ਵਧੀਆ ਪਹੁੰਚੇ ਹਾਂ। ਲੋ ਜੀ, ਹੁਣ ਅਸੀਂ ਚੱਲੇ ਹਾਂ ਟੋਡਰਮੱਲ ਦੀ ਹਵੇਲੀ। ਇੱਥੇ ਵੀ ਮੱਥਾ ਟੇਕ ਲਿਆ ਆਪਾਂ ਤੇ ਹੁਣ ਤੁਹਾਨੂੰ ਮਿਲਦੇ ਹਾਂ ਟੋਡਰਮੱਲ ਦੀ ਹਵੇਲੀ ਜਾ। ਲੋ ਜੀ, ਰਿਪੇਅਰਿੰਗ ਚੱਲ ਰਹੀ ਆ ਟੋਡਰਮੱਲ ਦੀ ਹਵੇਲੀ ਦੀ। ਸਾਰਾ ਬਣ ਗਿਆ, ਫਿਰ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ।